ਕਦੇ ਇਹ ਤਜਰਬਾ ਕਰਕੇ ਦੇਖਿਆ ਵੀ ਜੇ ਇੱਕ ਦੁੱਧ ਦੇ ਵਿੱਚ, ਇੱਕ ਥਣ ਦੇ ਵਿੱਚ ਆਪਾਂ ਦੁੱਧ ਛੱਡਦੇ ਹਾਂ ਤਾਂ ਸ਼ਾਮ ਨੂੰ ਉਹ ਥਣ ਵਿੱਚ ਤੇ ਡਬਲ ਨਿਕਲੂਗਾ?
ਨਹੀਂ ਹੋ ਜਾਂਦਾ ਉਹ ਤਾਂ ਜੀ ਫਿਰ ਹੈਗਾ ਹੀ ਆ, ਜਿੱਦਾਂ ਹੁਣ ਮੰਨ ਲਓ ਆ ਹੁਣ ਤਾਂ ਹੀ ਨਹੀਂ ਮੁੱਕਦਾ ਜੀ।
ਤਾਂ ਹੀ ਨਹੀਂ ਮੁੱਕ ਰਿਹਾ।
ਆਓ ਜੀ ਪਹੁੰਚ ਗਏ ਭਾਈ ਕਰਾਂ ਮਾਤਾ ਜੀ। ਆ ਲਿਆਂਦੇ ਬਿਸਕੁਟ ਭਾਈ, ਮੰਮੀ ਦਾ ਲਾ ਤਾਂ ਲਾਂਬਾ।
ਹੁਣ ਮੰਮੀ ਨੇ ਕਹਿਣਾ ਨਹੀਂ
ਮੰਮੀ ਲੈ ਹੁਣ ਇਹਦੇ ਗੱਲੇ ਸਾਰਨੀ ਕਿਲੋ ਕਾ ਹੈ।
ਹਾਂ, ਇਹੀ ਪਾਈਆ ਪਾਈਆ ਦੇ ਦੂੰਗੀ ਕੁੜੀਆਂ ਨੂੰ। ਹਾਂ,
ਲਓ ਜੀ ਧਰਤੀਆਂ ਅੱਜ ਮਾਤਾ ਜੀ ਨੇ ਛੱਲੀਆਂ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਮੈਂ ਵੀ ਕਹਾ, ਮੈਂ ਕਿਹਾ ਪਟਾਕੇ ਜੇ ਪਤਾ ਨਹੀਂ ਕਿੱਥੇ ਪਈ ਜਾਂਦੇ ਆ, ਹੈਂ ਆਏ ਨਹੀਂ ਪਤਾ ਵੀ
ਹੋਰ ਕਿਆ, ਹੁਣ ਚੁੱਲ੍ਹਾ ਤਾਂ ਬਲਦਾ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੁੱਲ੍ਹਾ ਤਾਂ ਬਲਦਾ ਨਹੀਂ, ਮੈਂ ਕਿਹਾ ਇਹਦੇ ਪਰੇ ਭੁੰਨਾ।
ਮੈਂ ਆਏ ਹਾਂ ਵੀ ਨਾਲੇ ਇੱਧਰ ਸਬਜ਼ੀ ਧਰੀ ਵੀ ਹੈ, ਨਾਲੇ ਮਾਤਾ ਨੇ ਓਏ ਇਹਦੇ ਪਾ ਪਟਾਕੇ ਜੇ ਬਹੁਤ ਪੈਂਦੇ ਉਦਾਂ।
ਹੋਰ ਪਟਾਕੇ ਫਿਰ ਭੁੰਨ ਹੁੰਦੀ ਹੈ ਤਾਂ ਪਟਾਕੇ ਪੈਂਦੇ ਆ।
ਨਹੀਂ ਚੁੱਲ੍ਹੇ ਮਾ ਵੀ ਤਾਂ ਚੁੱਲ੍ਹੇ ਮਾ ਘੱਟ ਪੈਂਦੇ ਹੁੰਦੇ ਵੈਸੇ।
ਚੁੱਲ੍ਹੇ ਫਿਰ ਗੈਸ ਤੇਜ਼ ਆ ਇਹ।
ਹਾਂ
ਹੋਰ ਕਿਆ, ਗੈਸ ਤੇਜ਼ ਆ ਕਹਿੰਦੇ ਉਹਦੇ ਪਰ ਵੀ ਇੱਕ।
ਹਾਂ ਗੈਸ ਦੇ ਜਮਾਂ ਹੀ ਉੱਪਰ ਆ ਹਨਾ।
ਹਾਂ,
ਮੈਂ ਤਾਂ ਉੱਧਰ ਤੇ ਭੱਜਿਆ ਭੱਜਿਆ, ਮੈਂ ਪਤਾ ਨਹੀਂ ਕਿਆ ਹੋ ਗਿਆ, ਕਿਤੇ ਅੱਗੇ ਲੱਗ ਗਈ, ਮੈਂ ਕਿਹਾ ਪਟਾਕੇ ਜੇ ਲੱਗੇ।
ਮੈਂ ਕਿਹਾ ਛੱਲੀਆਂ ਰੱਖੀਆਂ ਤੇ ਮੈਂ ਕਿਹਾ ਖੇਤਾਂ 'ਚ ਛੱਲੀਆਂ ਹੁਣ ਹੋਈਆਂ ਵੀ ਚਾਰ ਨੂੰ ਚਾਰ ਪੈ ਜਾਣਾ, ਅਚਾਰ ਪੈ ਜਾਣਾ।
ਹਾਂ ਅਚਾਰ ਬਸ ਤਿਆਰੀ ਹੋਆ ਹੁਣ ਖੱਡੇ।
ਵਾਹ ਫੇ ਲੈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਡੂ ਜਾਡਾ ਹੁਣ ਹੁਣ ਬੁਲਾ ਸਤਿ ਸ੍ਰੀ ਅਕਾਲ।
ਮੇਰਾ ਪੁੱਤ ਕਹਿੰਦਾ ਨਾ ਪੁੱਛਦਾ ਹੀ ਨਹੀਂ ਮੈਨੂੰ। ਸਤਿ ਸ੍ਰੀ ਅਕਾਲ ਜੀ ਸਾਹਿਬ।
ਕੁਕੜੀਆਂ ਭੁੰਨ ਹੋ ਰਹੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ
ਅੱਜ ਕੁੱਕੜੀਆਂ ਭਾਈ ਮੈਂ ਗਏ
ਕਿਆ ਕਰੀਏ, ਸਰਦਾਰ ਜੀ ਨੇ ਨਾ ਜਿਹੜੀਆਂ ਲੱਕੜੀਆਂ ਤਾਰੀਆਂ ਵੀ ਇਹੋ ਜਿਹੀ ਜਗ੍ਹਾ ਉੱਥੇ ਗਿੱਲਾ ਹੈ।
ਉਹ ਹੁਣ ਤੁਸੀਂ ਜਦ ਜਦ ਜਾ ਕੇ ਨਹੀਂ ਦੇਖਣਾ ਮੰਮੀ ਚੁੱਲ੍ਹਾ, ਉਹ ਤਾਂ ਜਗ੍ਹਾ ਤਾਂ ਹੁਣ ਸੁੱਕ ਗਈ ਸਾਰੀ ਚੱਕ ਕੇ।
ਚੁੱਲ੍ਹੇ 'ਚ ਸਾਡੇ ਅੱਗ ਬਲਦੀ ਹੈ ਨਹੀਂ, ਬਸ ਸਾਰੀਆਂ ਗਲਤੀਆਂ ਤੁਹਾਡੀਆਂ। ਹੋਰ
ਜਾ ਕੇ ਦੇਖਣਾ ਹੈ ਗਿੱਲਾ, ਉਹ ਤਿਆਰ ਨਹੀਂ।
ਪਤਾ ਪਹਿਲਾਂ ਪਹਿਲਾਂ ਪਹਿਲਾਂ
ਆ ਦੇਖ ਲਓ, ਹੁਣ ਗੱਲ ਕਰੋ ਮੰਮੀ ਕਿਹਦੀ ਆ?
ਫਿਰ ਹੁਣ ਕਿਆ ਕਰੀਏ, ਇੱਥੇ ਨਹੀਂ ਅੰਦਰ ਰੱਖ ਸਕਨੀ ਦਾ ਬਗਲ ਚ ਤਾਰ ਨਹੀਂ ਸਕਦੇ, ਹੁਣ ਕਿਆ ਕਰੀਏ?
ਮੰਮੀ ਉਹ ਪਹਿਲਾਂ ਗਿੱਲਾ ਤਾਂ ਤਾਂ ਮਾਤਾ ਉਹ ਉਹ ਨਾ ਜਿਹੜਾ ਪਾਣੀ ਆਪਣਾ ਸਾਰੇ ਘਰ ਦਾ ਜਾਂਦਾ ਉਹ ਇਦਾਂ ਹੀ ਜਾਈ ਗਿਆ।
ਹੂੰ
ਮੰਮੀ ਇਹਨਾਂ ਨੇ ਨਹੀਂ ਬਾਰੀ ਆਉਣ ਦੇਣੀ।
ਤੇ ਹੁਣ ਪਰ ਅਸੀਂ ਕਿਆ ਕਰਿਆ, ਅਚਾਰ ਪਾਉਣਾ ਤਾਂ ਫਿਰ
ਉਹ ਘਰ ਦਾ ਪਾਣੀ ਤੇ ਜਾਂਦਾ ਨਹੀਂ ਤੁਹਾਨੂੰ, ਉਹ ਤਾਂ ਟੋਆ ਪੈਂਦਾ
ਉਹ ਉਹ ਟੋਏ ਬਾਜ ਦਾ ਤਾਂ ਜਾਂਦਾ ਡੰਗਰਾਂ ਦਾ ਤਾਂ ਸ਼ਾਇਦ।
ਫਿਰ ਡੰਗਰਾਂ ਹੀ ਜਾਂਦਾ, ਘਰ ਦਾ ਤਾਂ ਜਾਂਦਾ ਹੀ।
ਆਹੋ ਚੱਲ ਸ਼ੈੱਡ ਦਾ,
ਫਿਰ ਘਰ ਦਾ ਜਾਣ ਲੱਗਿਆ ਤਾਂ ਫਿਰ ਟੋਭਾ ਬਣ ਜਾਣਾ।
ਚੱਲ ਸ਼ੈੱਡ ਦਾ ਸਮਝ ਲਓ।
ਸ਼ੈੱਡ ਤੇ ਜਾਂਦਾ ਡੰਗਰਾਂ ਵਾਲਾ।
ਇਹ ਕਿਹਦੀ ਗਲਤੀ ਆ?
ਹਾਂ ਲੈ ਮੇ
ਤੁਹਾਡੀ। ਸ਼ੈੱਡ 'ਚ ਕੰਮ ਕੌਣ ਕਰਦੇ ਆ? ਤੁਸੀਂ।
ਅੱਛਾ
ਪਾਣੀ ਕਿੱਥੇ ਜਾਂਦਾ? ਤੁਹਾਡੇ ਸ਼ੈੱਡ 'ਚੋਂ ਜਾਂਦਾ।
ਅੱਛਾ
ਹਾਂ,
ਜੇ ਵਿੱਚੇ ਉਹ ਗੱਲ ਸੁਣ,
ਤੁਸੀਂ ਵੀ ਤਾਂ ਦੁੱਧ ਪੀਂਦੀਆਂ ਉਹੀ ਮੈਸਾਂ ਦਾ।
ਪੀਂਦੀਆਂ ਜੇ ਇੱਧਰਲੇ ਜਿੱਥੇ ਏਰੀਆ ਤੁਸੀਂ ਕੰਮ ਕਰਦੇ।
ਜੇ ਮਿਸਤਰੀ ਜਦ ਮਿਸਤਰੀ ਆਇਆ ਵਾ ਤਾਂ ਨਾ ਜਰੇ ਪੈਪ ਪਵਾ ਲੈਂਦਾ ਹੈ, ਉਹ ਪਾਣੀ ਗਿੱਲਾ ਨਹੀਂ ਤਾਂ ਹੋਣਾ।
ਹੂੰ ਉਹ ਮੰਮੀ ਉੱਥੇ ਮਿਸਤਰੀ ਦੀ ਤਾਂ ਲੋੜ ਹੀ ਨਹੀਂ, ਉਹ ਤਾਂ ਬਸ ਆਪੇ ਪੱਟ ਕੇ ਪਰ ਉੱਪਰ ਭਾਈ ਬਜਰੀ ਦਾ ਪਾਉਣੀ ਉਹ ਪੈਣੀ, ਕਿਉਂਕਿ
ਬਜਰੀ ਪਾਣੀ ਪਾਣੀ ਪੈਪ ਪਾਉਣਾ ਪੈਣਾ ਤਾਂ ਦੂਏ ਟੋਏ 'ਚ ਪਾਣੀ ਪੈਣਾ, ਉਹ
ਕਿਉਂਕਿ ਉੱਥੇ ਨੂੰ ਨਾ ਟਰੈਕਟਰ ਲੰਘਦਾ ਭਰਿਆ ਬਟ ਕਈ ਵਾਰ ਟਰਾਲੀ ਟਰੂਲੀ।
ਫਿਰ ਡੂੰਘਾ ਪਾਣਾ ਪੈਣਾ,
ਹਾਂ ਡੂੰਘਾ
ਹੁਣ ਦਈ ਚੱਲੋ ਪੋਚੇ ਮਾਰੀ ਚੱਲੋ ਮਾਰੀ ਚੱਲੋ ਮਾਰੀ ਚੱਲੋ।
ਡੂੰਘਾ ਪਾਣਾ ਪੈਣਾ ਭਾਈ, ਕਰਨਾ ਪੈਣਾ।
ਲੈ ਦੱਸ ਪੋਚੇ ਕਾਹਨੂੰ।
ਲੱਕੜੀਆਂ ਤਾਂ ਔਖੀ ਹੋ ਜਾਣੀ ਰੋਹੀ 'ਚ ਬਹੁਤ
ਮੰਮੀ ਇਹ ਪੋਚੇ
ਹਾਂ
ਸਿਆਲੇ 'ਚ।
ਬਹੁਤ ਮਾਰਨ ਲੱਗ ਗਿਆ ਅੱਜ ਕੱਲ, ਪਤਾ ਨਹੀਂ ਕਿਆ ਗੱਲ
ਲੈ ਭਾਈ ਛੱਲੀਆਂ ਹੋ ਗਈਆਂ ਓਕੇ ਐ ਰਿਪੋਰਟ।
ਮੈਂ ਭਾਈ ਜਾਨੂ ਚੁੱਲ੍ਹਾ ਵੜ ਜਾਨੂ ਛੱਲੀਆਂ ਦਾ ਰਿਵਾਜ ਚੱਲ ਜਾਣਾ।
ਹਾਂ,
ਆ ਇਹਨਾਂ ਦੇ ਕਾਰਨਾਮੇ ਦਾ।
ਰਿਵਾਜ ਚੱਲ ਜਾਣਾ ਛੱਲੀਆਂ ਦਾ, ਕੁੱਕੜੀਆਂ ਦਾ, ਖਾਣੇ ਦਾ ਸਵਾਦ ਚੱਲ ਜਾਣਾ।
ਇਹ ਇਹ ਆਪਣੇ ਵਾਲੀ ਮੱਕੀ ਚ ਤੋੜੀਆਂ ਵੀ ਆ ਮੰਮੀ।
ਆਪਣੇ ਵਾਲੀ ਚੋਂ ਤੋੜੀ ਦੀ ਗੱਲ ਹਜੇ ਤਾਂ ਹੋਰ ਪਈਆਂ ਪੰਜ ਚਾਰ, ਮੈਂ ਤਾਂ ਦੋ ਹੀ ਲੈ ਗਈ ਕੱਢ ਕੇ।
ਹੂੰ, ਹੁਣ ਤਾਂ ਮੱਕੀ ਮੱਕੀ ਦਾ ਐਨ ਪੂਰੀ ਅਚਾਰ ਜੋਗੀ ਤਿਆਰ ਹੋ ਗਈ।
ਮੈਂ ਕਿਹਾ ਇਹਨਾਂ ਨੇ ਜਾਣਾ ਹੁਣ।
ਹੂੰ,
ਹੋਰ ਕਿਆ, ਬਸ ਠੀਕ।
ਹਜੇ ਇੱਕ ਦਿਨ ਅਮਨ ਦਾ ਫੋਨ ਆਉਂਦਾ ਤਾ।
ਇਹ ਮੈਂ ਮੇਰੀ ਗੱਲ ਸੁਣ, ਮੈਂ ਕਿਹਾ ਇਹਨਾਂ ਨੇ ਜਾਣਾ ਸੀ, ਪਿੱਛੇ ਤੇ ਖਾ ਲੈਣੀਆਂ ਭੁੱਲ ਗਏ। ਹੋਰ ਕੀ।
ਕੋਈ
ਚੱਲ ਕੋਈ ਨਾ ਹੁਣ।
ਪਰ ਐ ਨਹੀਂ ਹੁੰਦਾ ਹੈਗਾ, ਮਾਂ ਨਹੀਂ ਕਦੇ ਵੀ ਨਿਆਣੇ ਆਪਣੇ ਨੂੰ
ਹਾਂ,
ਹਾਂ।
ਚੀਜ਼ ਆਪ ਖਾਊਗੀ।
ਚਾਹੇ ਥੋੜੀ ਜਿਹੀ ਰੱਖੇ, ਰੱਖਦੀ ਆ।
ਨਾ ਨਾ, ਇਹ
ਹਾਂ,
ਹੂੰ,
ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਮਾਂ ਚੀਜ਼ ਆਪ ਖਾ ਲਵੇ, ਬੱਚੇ ਨੂੰ ਨਾ ਦੇਵੇ।
ਉਹੀ ਤਾਂ ਹੀ ਮੈਂ ਕਹਿੰਦੀ ਆ। ਨਿੱਗਰਦੀ ਨਹੀਂ, ਨਿੱਗਰਦੀ ਨਹੀਂ ਮਾਤਾ ਦੇ ਮਨ 'ਚ ਮੇਰਾ ਨਿਆਣਾ
ਹਾਂ, ਇਹ ਤਾਂ ਹੈ।
ਨਿਕਲਦੀ ਨਹੀਂ ਹੈ ਭਾਈ।
ਭੁੱਖਾ ਹੋਊਗਾ, ਐ ਹੁੰਦਾ।
ਬਿਲਕੁਲ ਬਿਲਕੁਲ।
ਬੱਚੇ ਖਾ ਸਕਦੇ ਮਾਂ ਬਗੈਰ,
ਹਾਂ, ਨਹੀਂ।
ਹਾਂ, ਸਹੀ ਗੱਲ ਆ ਮੰਮੀ, ਅੱਜ ਜਿਹੜੇ ਹਿਸਾਬ ਨਾਲ ਟਾਈਮ ਚੱਲਦਾ ਚੱਲ ਰਿਹਾ, ਕੋਈ ਇਹਦੇ ਵਿੱਚ
ਬੱਚੇ ਖਾ ਸਕਦੇ ਆ ਪਰ ਮਾਂ ਹਾਂ
ਹੂੰ,
ਸ਼ੱਕ ਨਹੀਂ।
ਮਾਂ ਨਹੀਂ ਖਾ ਸਕਦੀ, ਬੱਚੇ ਖਾ ਸਕਦੇ ਆ।
ਬਿਲਕੁਲ ਬਿਲਕੁਲ, ਗੱਲ ਤਾਂ ਸਹੀ ਆ, ਹੁੰਦਾ ਇਦਾਂ ਹੀ ਆ ਭਾਈ ਅੱਜ ਕੱਲ੍ਹ।
ਲੈ ਹੋਰ
ਹੋਰ ਰਵਿੰਦਰ ਦਾ ਮੈਂ ਵੇਟ ਕਰਦੀ ਰਹਿੰਦੀ ਦਸ ਵਜੇ ਤੱਕ ਆਉਂਗੇ ਆਉਂਗੇ, ਕੋਈ ਕੰਮ ਕਰਨ ਚੱਲ ਜਾਂਦੇ, ਆਪ ਬਰਗਰ ਖਾਇਆ, ਮਨਚੂਰੀਅਨ ਖਾਇਆ ਏ, ਮੈਂ ਭੁੱਖੀ ਰਹਿ ਜਾਂਦੀ ਆ।
ਹਾਂ,
ਬਸ ਦੇਖ ਲਓ, ਫਿਰ ਆ ਕੇ ਦਸ ਵਜੇ ਕਹਿ ਦਿੰਦਾ ਕਈ ਵਾਰ, ਮੈਂ ਤਾਂ ਰੋਟੀ ਖਾਇਆ ਆਇਆ, ਹੁਣ ਤੂੰ ਖਾ ਲੈ।
ਅੱਛਾ ਸਾਡੇ ਕੋਲ ਇੱਕ ਨਹੀਂ ਹੁੰਦਾ।
ਹਾਂ,
ਹੂੰ।
ਜੇ ਅਸੀਂ ਮੰਗਾਨੇ ਚੀਜ਼ ਤਾਂ ਮੌਕੇ 'ਤੇ ਲਿਆਂਦਾ ਨਹੀਂ, ਫਿਰ ਰਾਤ ਨੂੰ ਲੈ ਕੇ ਤਾਂ ਹੁਣ ਕਿਉਂ ਖਾਣੀ ਆ, ਹੁਣ ਖਾ ਲਿਓ
ਹਾਂ।
ਹੋਰ ਕਿਆ, ਜਾਂ ਤਾਂ ਮੜ ਜਾ ਬੰਦਾ ਪਹਿਲਾਂ ਤਾਂ ਦੱਸ ਦੇਵੇ ਵੀ ਮੇਰੀ ਗੱਲ ਸੁਣੋ, ਰੋਟੀ
ਸਵੇਰ ਨੂੰ ਤੁਸੀਂ ਉਹ।
ਹੂੰ
ਘੱਟ ਖਾਇਓ, ਮੈਂ ਲਿਆਉਂਗਾ ਕੁਛ।
ਹੋਰ
ਹੂੰ।
ਬਸ ਸਾਰੇ ਕਾਰਨਾਮੇ ਪੁੱਠ ਜਾਂਦੇ।
ਚੱਲ ਕੋਈ ਨਾ, ਗਾਹਾਂ ਤੇ ਤੁਹਾਨੂੰ ਪਹਿਲਾਂ ਦੱਸ ਦੇ ਕਰੂੰਗਾ।
ਲੈ ਭਾਈ
ਠੀਕ ਆ, ਠੀਕ ਆ।
ਲਓ ਜੀ, ਭੁੰਨ ਹੋ ਗਈਆਂ ਛੱਲੀਆਂ।
ਭੁੰਨਤੀਆਂ ਲੈ।
ਲੈ ਭਾਈ, ਬਣ ਗਈ ਗੱਲ। ਕਿਹੜਾ ਚੁੱਲ੍ਹਾ ਬਾਲੀ ਉਹ ਤੇਰੀ, ਇਹਦਾ ਪੌਪਕੌਰਨ ਬਣਨ ਲੱਗ ਗਏ ਹੁਣ ਮੰਮੀ, ਜ਼ਿਆਦਾ ਰਾੜ ਹੋ ਜਣੀ।
ਨਹੀਂ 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 ਰਾੜ ਹੁੰਦੀ ਐ ਥੋੜ੍ਹਾ ਰਾੜ ਹੋਊਗੀ।
ਹਾਂ,
ਸੋਨੇ ਪਰ ਸੁਹਾਗਾ ਕਰੂਗਾ ਨਿੰਬੂ, ਨਿੰਬੂ ਲਾਉਣਾ ਮੰਮੀ,
ਲਾ ਦੇ ਨਿੰਬੂ, ਲਾ ਦੇ ਨੂਨ, ਲਾ ਦੇ।
ਨਿੰਬੂ ਹਾਂ, ਉੱਪਰ ਥੋੜਾ ਜਿਹਾ ਪੈ ਜਾਵੇ ਨੂਣ, ਫੇਰ ਬਣਦੀ ਗੱਲ ਤਾਂ।
ਨੂਣ ਲਾ ਦੋ।
ਹੋਰ ਪਈਆਂ ਇੱਕ ਦੋ ਛੱਲੀਆਂ ਲਿਆਵਾਂ ਚੱਕ ਕੇ ਵਾਸਤੇ।
ਹੂੰ,
ਚਲਾ ਖਾ ਲਓ।
ਲਓ ਭਾਈ, ਛੱਲੀਆਂ ਹੋ ਗਈਆਂ ਤਿਆਰ। ਥੋੜਾ ਥੋੜਾ ਨੂਣ ਹੱਥ ਗਿਆ ਜ਼ਰੂਰੀ ਹੱਥ ਨਾਲ।
ਨੂਨ ਕਿੱਥੇ ਵੜ ਗਿਆ? ਨਹੀਂ, ਨੂਨ ਹੱਥ ਕਰ ਜੈਸਮੀਨ, ਐ ਲਾਈ ਕਰਕੇ ਚੁੱਟੀਆਂ ਐ।
ਇਹਨੂੰ ਇਹਨੂੰ ਨਹੀਂ ਲਾਉਣਾ,
ਨਾ ਨਾ,
ਇਹਨੂੰ ਨਹੀਂ, ਪਹਿਲਾਂ ਉਹ ਲਾਈ
ਇਹਦੇ ਨਾਲ ਲਾਲ ਮਰ ਜਾਂਦੀ ਹੈ।
ਨਿੰਮ
ਪਹਿਲਾਂ ਨਿੰਬੂ ਛਿੜਕ ਦਵਾਂ।
ਨਿੰਬੂ ਲਾ। ਹਾਂ, ਨਿੰਬੂ ਲਾ, ਨਿੰਬੂ ਲਾ, ਫੇਰ ਨੂਨ ਹੱਥ ਕਾ ਲਾਏ ਕਰਕੇ ਉਹ ਛਿੜਕ।
ਪਹਿਲਾਂ ਨਿੰਬੂ, ਪਹਿਲਾਂ ਨਿੰਬੂ ਛਿੜਕਦੇ, ਉਹ ਤੇ ਬਾਅਦ ਨੂਣ, ਉਹ ਤੇ ਬਾਅਦ ਨੂਣ।
ਮੈਨੂੰ ਸੁਣਿਆ ਮੰਮੀ ਗਰਮ ਆ ਇਹ,
ਮੈਂ ਦੱਸਦੀ ਹਾਂ ਤੈਨੂੰ।
ਲਓ ਭਾਈ, ਹੁਣ ਛੱਲੀਆਂ ਸਾਡੀਆਂ ਹੁਣ ਲੱਗੇ ਆ ਨਿੰਬੂ ਲੱਗਣ।
ਗਰਮ ਆ ਯਾਰ।
ਹਾਂ ਗਰ
ਪਰ ਇੱਕ ਗੱਲ ਆ, ਇਹਨਾਂ ਦਾ ਅਸਲੀ ਮਜ਼ਾ ਤਾਂ ਮੀਂਹ ਵਾਲੇ ਮੌਸਮ 'ਚ ਹੀ ਆਉਂਦਾ, ਮੀਂਹ ਵਾਲੇ ਮੌਸਮ 'ਚ ਹੀ ਆਉਂਦਾ ਇਹਨਾਂ ਦਾ ਅਸਲੀ ਮਜ਼ਾ।
ਹੈਂ, ਉਹ ਤਾਂ ਚੱਲ ਭਲਾ ਹੈ, ਪਰ ਹੁਣ ਵੀ ਕਿਆ ਕਹਿੰਦੀ ਆ ਮੌਸਮ।
ਨਹੀਂ, ਹੁਣ ਤਾਂ ਆਪਣੀ ਘਰ ਦੀ ਚੀਜ਼ ਆ, ਹੁਣ ਕਿਆ ਮਾੜੀ।
ਹੂੰ, ਉਹ ਜੀ ਨਿੰਬੂ ਦੇ ਬਾਅਦ ਹਲਕਾ ਚੁਟਕੀ ਨਾਲ ਬਰੂਰ। ਹਾਂ, ਨਿੰਬੂ ਦੇ ਬਾਅਦ ਭਾਈ ਛਿੜਕ ਹੋ ਗਿਆ ਨੂਣ, ਬਣ ਗਈ ਐਨ ਵਧੀਆ ਡਿਸ਼।
ਦੂਆ ਨਹੀਂ ਹੈਗੀ, ਕੈੜੀ ਨਹੀਂ ਹੈ।
ਛਕੋ ਜੀ ਛੱਲੀਆਂ।
ਚਲੋ ਫਿਰ ਆਪਾਂ ਮੈਸ ਵੀ ਦੇਖ ਆਈਏ ਜਿਹੜੀ ਬਿਮਾਰ ਆ ਮਾਂ।
ਤੇ ਹੁਣ ਭਾਈ ਚੱਲੇ ਅਸੀਂ ਮਾਲਾ ਨੂੰ। ਮਾਲਾ ਤੇ ਸੁਨੇਹਾ ਆਇਆ ਮੰਮੀ ਜੀ ਦਾ, ਕਹਿੰਦੇ ਵੀ ਮੱਝ ਥੋੜ੍ਹੀ ਜਿਹੀ ਬਿਮਾਰ ਆ। ਬਿਮਾਰ ਨਹੀਂ ਕਹਿ ਸਕਦੇ, ਮੱਝ ਨੂੰ ਥੋੜੀ ਜਿਹੀ ਮੱਝ ਦੇ ਥਣ ਵਿੱਚ ਪ੍ਰੋਬਲਮ ਆ,
ਕਿਆ ਕਹਿੰਦੇ ਨੇ, ਤਰੇਲੀ ਆਈ ਵੀ ਹੈ, ਕਿਆ ਆਇਆ ਵਾ?
ਹੂੰ ਉਹ
ਕਿਆ?
ਉਹ ਲੈ ਲੈ ਮੰਮਾ ਤੇ, ਮੰਮਾ ਤੇ ਲੈ ਲੈ।
ਉਹ ਹੋ ਜਾਂਦੀ ਆ,
ਆ ਜਾ,
ਨਹੀਂ ਥੋੜੀ ਜਿਹੀ ਦੇਖ।
ਮੂੰਹ ਮੂੰਹ ਛਿੜੀ ਹੋ ਜਾਂਦੀ, ਮੂੰਹ ਛਿੜੀ।
ਆ ਜਾ ਬਾਹਰ।
ਜਿੱਥੇ ਤੱਕ ਹੁਣ ਮੰਮੀ ਨੇ ਦੱਸਿਆ ਜਿਹੜੇ ਲੱਛਣ ਜੇ ਮੈਨੂੰ, ਉੱਥੇ ਤੱਕ ਤਾਂ ਮੈਨੂੰ ਤਾਂ ਲੱਗਿਆ ਮੂੰਹ ਛਿੜੀ ਉਹ।
ਹੂੰ। ਮੂੰਹ ਛਿੜੀ।
ਹਾਂ, ਬਾਕੀ ਹੁਣ ਭਾਈ ਦੇਖਦੇ ਆ, ਜਾਏ ਤੇ ਪਤਾ ਲੱਗੂਗਾ ਦੇਖ ਕੇ ਹਨਾ ਵੀ ਮੂੰਹ ਛਿੜੀ ਉਹ ਆ ਕਿ ਮਸਟਾਈਟਸ ਆ।
ਹੂੰ ਹੂੰ।
ਇਹ ਹੁਣ ਜਾ ਕੇ
ਮੰਮੀ ਕਹਿੰਦੇ ਤੇ ਵੈਸੇ ਡਾਕਟਰ ਆ ਲਿਆ, ਕਹਿੰਦੇ ਮੈਨੂੰ ਤਾਂ ਕੁਝ ਫਰਕ ਜਿਹਾ ਨਹੀਂ ਲੱਗਦਾ, ਇੱਕ ਵਾਰੀ ਆ ਕੇ ਰਵਿੰਦਰ ਨੂੰ ਕਹਿੰਦੇ ਦੇਖ ਲਵੇ।
ਗੇੜਾ ਮਾਰ ਆਉਂਦੇ ਆ, ਦੇਖ ਲੈਂਦੇ ਆ ਕਿਆ ਏ, ਹੁਣ ਜਾਏ ਤੇ ਪਤਾ ਲੱਗੂਗਾ।
ਲਿਆਓ ਲਿਆ। ਹੂੰ ਹੂੰ।
ਮਾਲਾਂ ਦੀ ਮੱਝ ਦੇ ਥਣ ਥਣ ਦੇ ਮੂਹਰੇ ਉਹ ਕਹਿੰਦੇ ਵੀ ਕੁਛ ਹੋਇਆ ਵਾ, ਦੁੱਧ ਨਹੀਂ ਨਿਕਲਦਾ, ਉਹ ਫਿਰ ਮੂੰਹ ਛਿੜੀ ਹੋ ਗਈ ਜਿੱਥੇ ਤੱਕ ਮੈਨੂੰ ਲੱਗਦਾ।
ਆਹੋ ਦੇਖ ਕੇ
ਬਾਕੀ ਹੁਣ ਦੇਖੇ ਤੇ ਪਤਾ ਲੱਗੂਗਾ ਭਾਈ, ਜਾ ਕੇ ਪਤਾ ਲੱਗੂਗਾ, ਜਾ ਕੇ ਦੇਖਦੇ ਆ ਹੁਣ ਤੇ ਵੀ ਕਿਆ ਚੀਜ਼ ਆ ਹਨਾ।
ਔਰ ਦੇਖ ਲਓ। ਹਾਂ।
ਉਹ ਕਹੀ ਤਾਂ ਤੁਹਾਨੂੰ
ਤੇ ਚਲੋ ਫਿਰ ਮਾਲਾ ਜਾ ਕੇ ਮਿਲਦੇ ਆ ਜੀ ਤੁਹਾਨੂੰ। ਆਓ ਜੀ, ਪਹੁੰਚ ਗਏ ਮਾਲਾ।
ਹੂੰ,
ਹੈਂ
ਵੀ ਵੀ ਧਾਰ ਅਹ ਧਾਰ ਨਿਕਲਦੇ ਤੇ ਵੈਰ ਰਵਿੰਦਰ ਨੂੰ ਕਿਹਾ ਵੀ ਪੁੱਤ ਮਾੜੇ ਜਿਹੇ ਕੱਢ ਕੇ ਤੂੰ ਹੀ ਦੇਖ ਲੈ,
ਪਹੁੰਚ ਗਏ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਜੀ।
ਹੈਨਾ?
ਨਾ ਨਾ ਮੈਂ ਕਰਦਾ ਜੀ।
ਮੰਮੀ ਮੂਰੀ ਚੱਕੋ ਪੈਰ ਨੂੰ ਤੁਹਾਡੇ।
ਇਹ ਨਾ ਥੋੜਾ ਜਿਹਾ ਟਾਈਟ ਹੋ ਜਾਂਦਾ ਮੰਮੀ, ਇਹ ਜਿਹੜੀ ਮੂੰਹ ਛਿੜੀ ਦੀ ਹੈ ਨਾ ਜੀ ਇਹ ਬਿਮਾਰੀ, ਇਹਦੇ ਧਾਰ ਥੋੜੀ ਟਾਈਟ ਹੋ ਜਾਂਦੀ ਡੰਗਰ ਦੀ।
ਹਾਂ, ਠੀਕ ਹੈ, ਠੀਕ ਹੈ।
ਤੇ
ਮੰਮੀ ਮੂਰੀ ਚੱਕੋ ਮੂਰੀ।
ਲਿਆ ਦੇ ਹਟ ਜਾ, ਕੋਈ
ਇਹ ਮੰਮੀ ਇਕੱਠੀ ਹੋ ਚੁੱਕੀ।
ਇੱਧਰ
ਨਹੀਂ ਹੁੰਦੀ।
ਮੇਰੇ ਕੋਲ ਪਤਾ ਨਹੀਂ ਖੜੂੰਗੀ ਪਤਾ ਨਹੀਂ ਨਹੀਂ, ਇਹ ਦੇਖਣਾ ਪੈਣਾ।
ਆਂਟੀ ਨੂੰ ਵੀ ਮਿਲਾਓ ਜੀ।
ਮਿਲੋ ਜੀ ਇੱਧਰ ਆਂਟੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆਂਟੀ ਵੀ ਵੈਸੇ ਨਹੀਂ ਕਰ।
ਅਸੀਂ ਬਣਾਇਆ ਜੀ ਅੱਜ ਪ੍ਰਾਹੁਣਾ ਮੈਂ ਚੋਣੇ ਨੂੰ।
ਆਪਣੇ
ਹਾਂਜੀ,
ਹਾਂ ਹਾਂ, ਹੋਰ ਕੀ।
ਰਿਸ਼ਤੇਦਾਰਾਂ ਦਾ ਆਹੀ ਫਾਇਦਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ, ਲੈ ਹੋਰ ਕਿਆ।
ਹਾਂ ਵੀ
ਹਾਂ, ਮੈਂ ਪਾਣੀ ਲਿਆ, ਮੈਂ ਜਾਂਦੀ।
ਵੀ ਮੈਂ ਚੋ ਕੇ ਦੇਖਦੀ ਆ ਵੀ ਆਉਂਦੇ ਕਿ ਨਹੀਂ ਆਉਂਦੀ।
ਹਾਂ ਵੀ ਭਾਈ ਅਸੀਂ ਕੁੜੀ ਦੇਤੀ ਥਾਂ ਵੀ ਮੈਸਾਂ ਪਤਾ ਨਹੀਂ ਚੋਣੀਆਂ ਆਉਂਦੀਆਂ।
ਹੈਂ, ਵੀ ਮੈਂ ਚੋਣੀਆਂ ਆਉਂਦੀਆਂ ਖਰਾ ਨਹੀਂ ਆਉਂਦੀਆਂ, ਹੋਰ ਕੀ।
ਓਏ ਹਾਂ।
ਕੁੜੀ ਕੁੜੀ ਦਿੱਤੀ ਨੂੰ ਸੱਤ ਅੱਠ ਮਹੀਨੇ ਹੋ ਗਏ, ਪ੍ਰੂਫ ਹੁਣ ਲੈਣ ਲੱਗੇ ਆ।
ਤਾਂ ਹੀ ਤਾਂ ਮੈਂ ਪ੍ਰੂਫ ਤਾਂ ਫਿਰ ਅਸੀਂ ਬਾਅਦ ਚ ਲੈਂਦੇ ਹੁੰਦੇ ਪ੍ਰਾਹੁਣਿਆਂ ਦੇ, ਪ੍ਰਾਹੁਣਿਆਂ ਦੇ ਬਾਅਦ ਚ ਲੈਂਦੇ ਹੁੰਦੇ ਆ, ਹੋਰ ਕੀ।
ਨਾ ਨਾ ਠੀਕ ਆ ਜੀ। ਉੱਦਾਂ ਵੈਸੇ ਥਣ ਵਿੱਚ ਦੁੱਧ ਸਵੇਰ ਵਾਲਾ ਕਾ- ਕਾਫੀ ਰਿਹਾ ਹੋਇਆ।
ਹੂੰ ਹੂੰ ਹੂੰ
ਹੂੰ ਹਾਂਜੀ
ਨਹੀਂ ਜੈਸਮੀਨ, ਮਾਂ ਬਾਪ ਤਾਂ ਸਾਰੀ ਉਮਰ ਦੇਖੀ ਜਾਂਦਾ ਵੀ ਪ੍ਰਾਹੁਣਾ ਕਿਆ ਕਰਦਾ, ਸਾਡੀ ਕੁੜੀ ਕੁੜੀ ਕਿੱਧਰ ਦੀ ਦੁਖੀ ਤਾਂ ਨਹੀਂ, ਪ੍ਰਾਹੁਣਾ ਕਿਆ ਕਰਦਾ।
ਹਾਂਜੀ ਹਾਂ, ਸਹੀ ਗੱਲ ਆ ਜੀ। ਇੱਕ ਵਾਰ ਮੰਮੀ ਤੁਸੀਂ ਨਾ ਧਰਾ ਦਿਓ ਦੁੱਧ, ਕਿਤੇ ਡਰ ਨਾ ਜਾਵੇ ਮੇਰੇ ਤੇ। ਇਹ ਮੈਂ ਹੀ ਆ ਮਾਈ
ਕੋਲ ਖੜਨਾ ਪੈਣਾ ਹੈ।
ਮੂਹਰੇ ਖੜਨਾ ਪੈਣਾ।
ਖੜ ਕੇ ਹੀ ਆਉਂਦੀ ਹੈ, ਖੜ ਕੇ ਕੋਲ ਖੜਨਾ ਪੈਣਾ।
ਹਾਂਜੀ ਆਂਟੀ, ਹੋ ਜਾਓ ਮੂਹਰੇ ਨੂੰ ਤੁਸੀਂ, ਮੇਰੇ ਤੇ ਡਰ ਨਾ ਜਾਵੇ, ਹੋਰ ਕੁਛ ਨਹੀਂ ਜੀ। ਆਂਟੀ ਜੀ ਤੇ ਨਹੀਂ ਡਰੀ ਮੈਂ, ਹੁਣ ਡੈਡੀ ਜੀ ਨੂੰ ਬੁਲਾਇਆ।
ਹਾਂ ਹੂੰ
ਸੋਚ ਲਓ।
ਮੈਂ ਡਰਾ ਤਾਂ ਦੇਣੀ ਹੈ ਕਮੈਂਟ ਵਿੱਚ, ਮੈਂ ਕਹਿੰਦੀ ਹਾਂ ਕੱਲ ਨੂੰ ਚੱਲ ਡੰਡਾ ਪ੍ਰੇਤ ਕਰਨਾ ਹੈ।
ਹੂੰ। ਨਾ ਡੰਡਾ ਪਲੇਟ ਕਾਹਦੇ ਵਾਸਤੇ, ਬਗੈਰ ਡੰਡੇ ਦੇ?
ਹਾਂ
ਹਾਂ, ਮੈਂ ਤਾਂ ਐਂ ਖੜਕਾਈ ਜਾਂਦਾ ਜੇ ਇੱਥੇ ਆਹ ਨਾ।
ਹੂੰ
ਬਸ ਇਹਦੇ ਗੱਲ ਲੋਟ। ਇਹ ਟੋਕਰੇ ਵਿੱਚ ਕੱਖ ਵੀ, ਇਹ ਸਿਸਟਮ ਕਿਆ ਚੱਲ ਰਿਹਾ?
ਹਾਂ,
ਇਹ ਆਪੇ ਉੱਪਰ ਉੱਪਰ ਲੱਗਦਾ ਇਹਨੂੰ ਵੀ ਇਹ ਹੋ ਕਿਆ ਰਿਹਾ ਹੈ।
ਉਹ ਛੋਟੂ ਆਇਆ ਹੋਇਆ ਤਾਂ ਜੀ, ਉਹਨੂੰ ਕੱਖ ਹੈ ਇੰਨੇ ਕਿਤੇ।
ਕਿੱਥੇ ਛੋਟੂ ਆ, ਕਿੱਥੇ ਆ ਹੁਣ ਉਹ?
ਉਧਰ ਬੜੇ ਦੇ ਪੱਖੇ ਥੱਲੇ ਬਿਠਾਇਆ ਗਰਮੀ ਗਰਮੀ
ਉਹ ਅੰਦਰ ਆ ਜੀ।
ਗਰਮੀ ਗਰਮੀ
ਹੋਇਆ।
ਅੱਛਾ, ਗਰਮੀ ਗਰਮੀ ਹੋਇਆ ਵਾ ਉਹ, ਕੋਈ
ਹੋਇਆ ਪਿਆ।
ਹਾਂਜੀ ਹਾਂ ਹਾਂ, ਕੱਖ ਲੈ ਕੇ ਆਇਆ ਤਾ ਜਰਾ।
ਗੱਲ ਨਹੀਂ। ਹਾਂ ਇਹ ਪੈਸੇ।
ਉਹ ਤਾਂ ਲੱਗਿਆ ਤਾਂ ਲੋਕਾਂ ਦਾ ਨਹੀਂ ਸੀ ਕਿ ਤੂੰ ਸਾਹ ਲੈ ਲੈ ਪਹਿਲਾਂ, ਕੋਈ ਨਾ।
ਹੂੰ
ਖੜ ਜਾ।
ਹਟ ਜਾ ਪੁੱਤ, ਠੀਕ ਜਾ।
ਉਹ ਕੁਛ ਅੱਜ ਉੱਦਾਂ ਵੀ ਡਰੀ ਵੀ ਡਾਕਟਰ ਕਰਕੇ, ਪਹਿਲਾਂ ਡਾਕਟਰ ਆ ਲਿਆ ਨਾ ਜੀ,
ਹਾਂ
ਹਾਂ,
ਉਹਦੇ ਕਰਕੇ ਵੀ ਡਰੀ ਹੋਈ ਆ। ਆਹ ਗੱਲ ਆ ਜੀ।
ਇਹਨਾਂ ਨੇ ਕਿਹੜੇ ਬੋਲ ਕੇ ਦੱਸਣਾ, ਦੇਖ ਲਓ ਵਿਚਾਰਿਆਂ ਨੇ
ਕਿਆ
ਹੂੰ
ਵੀ ਮੈਨੂੰ ਆਏ ਹੋਇਆ ਵਾ ਹੋਇਆ।
ਉਹ ਤਾਂ ਜਿਹੜਾ ਬੋਲੀ ਸਮਝਦਾ ਉਹ ਸਮਝਦਾ ਹੈ,
ਬਿਲਕੁਲ,
ਹਾਂ।
ਜਿਹੜਾ ਜਾਨਵਰਾਂ ਦੀ ਬੋਲੀ ਸਮਝਦਾ ਉਹ ਸਮਝਦਾ ਹੀ ਹੈ।
ਜਿਹੜਾ ਬੰਦਾ ਜਿਹੜੇ ਕੰਮ ਮਾ ਪੈ ਜਾਂਦਾ ਉਹਨੂੰ ਸਮਝ ਲੱਗਣ ਲੱਗ ਜਾਂਦੀ।
ਸਾਡੇ ਉੱਤੇ ਕਿਆ ਹੋਇਆ?
ਨਹੀਂ ਲੱਗਦਾ ਮੈਨੂੰ
ਨਹੀਂ ਡੈਡੀ, ਹੁਣ ਨਹੀਂ ਜੀ ਖੜਨਾ ਇਹਨੇ, ਹੁਣ ਨਹੀਂ ਮੰਮੀ ਖੜਨਾ, ਠਹਿਰ ਕੇ
ਹਨਾ।
ਹੁਣ ਤੁਸੀਂ ਹੋ ਜਾਓ ਥੋੜੇ ਸਾਈਡ, ਤੁਸੀਂ ਜਾਓ ਟਰੈਕਟਰ ਦੇ ਕੋਲ, ਫੇਰ ਖੜੂਗੀ ਇਹ।
ਦੇਖਿਓ। ਹੂੰ ਬਿਲਕੁਲ, ਦਸ ਕੁ ਮਿੰਟ ਤੱਕ ਦੇਖਿਓ ਜੀ, ਹੁਣ ਨਹੀਂ ਖੜਨਾ ਇਹਨੇ।
ਰਮਿੰਦਰ ਸਿੰਘ ਨੇ ਜੀ ਚੜਾ ਲਈਆਂ ਲੱਤਾਂ, ਨਹੀਂ ਸੌਰੀ ਮੂਰੀਆਂ, ਲੱਤਾਂ ਚੜਾ ਲਈਆਂ।
ਉਹ ਥਾਣਾ ਉਹ ਧਾਰ ਬਹੁਤ ਟਾਈਟ ਆ
ਅੱਛਾ
ਤਾਰ ਲਿਆ, ਤਾਰ ਲਿਆ।
ਮੰਮੀ ਤੇ ਨਿਕਲਦੀ ਤਾਰ ਲਿਆ ਜੀ।
ਤਾਰ ਲਿਆ।
ਮੈਂ ਤਾਂ ਨਹੀਂ ਜਾਂਦਾ ਕੋਲ ਵੀ ਚੰਗੀ ਤਰ੍ਹਾਂ ਦੁੱਧ ਤਾਰ ਲਵੇ, ਨਹੀਂ ਉਹਨੇ ਹਿੱਲ ਅੱਧ ਵਿਚਾਲੇ ਹਿੱਲ ਜਾਣਾ।
ਹਾਂ ਕਿਆ ਖਾ ਕਿਆ ਖਾ ਗਿਆ, ਕਿਆ ਖਾ ਗਿਆ? ਪਤਾਈ ਖਾਣੀ ਤੈਂ? ਕਿਆ ਖਾ ਗਿਆ, ਕਿਆ ਖਾ ਗਿਆ?
ਹਾਂ ਮਾਂ
ਆ ਜਾ, ਆ ਜਾ।
ਤਾਰ ਲਿਆ ਜੀ। ਮੇਰੇ ਮੇਰੇ ਤੇ ਗਰਮ ਨਹੀਂ ਵੈਸੇ।
ਬਹਿ ਜਾ, ਬਹਿ ਜਾ, ਬਹਿ ਜਾ।
ਬੁੱਲਿਓ ਨਾ ਬਸ ਤੁਸੀਂ।
ਹਾਂ, ਪਿਛਲੇ ਥਣ ਫੜਦੀ ਸੀ। ਹਾਂ
ਦੇਖੀ ਮੈਸਾਂ ਚ ਆਉਂਦੇ ਦੇ ਐਕਸਪ੍ਰੈਸ਼ਨ ਕਿੱਦਾਂ ਦੇ ਇਹਨਾਂ ਦੇ, ਅੱਖਾਂ 'ਚ ਚੜਾ ਕੇ ਦੇਖਦੇ ਆ।
ਅਤੇ ਹਜੇ ਚੰਗੀ ਤਰ੍ਹਾਂ ਨਹੀਂ ਤਾਰ ਰਿਹਾ। ਹੁਣ ਤਾਂ ਮੰਮੀ ਚੱਲ ਪਿਆ ਦੇਖੋ,
ਚੱਲਦਾ ਉਹ ਦੇਖੋ
ਉਹ ਟੈਟ ਆ ਧਾਰ ਬਹੁਤ
ਹਾਂ,
ਹਾਰਡ ਆ, ਹੌਲੀ ਹੌਲੀ ਨਾਰਮਲ ਹੋ ਜਾਣੀ ਹੋ।
ਇੰਨਾ ਕੁ ਤਾਂ ਰਵਿੰਦਰ ਹੈਗਾ ਤਾਂ ਸਵੇਰੇ ਥੋੜਾ ਥੋੜਾ ਜਾਣੀ ਘੱਟ ਗਿਆ ਤਾਂ ਜਮਾ ਹੀ।
ਉਹ ਹੈਗੀ ਆ ਜੀ, ਹਜੇ ਵੀ ਟੈਟ ਆ ਵੈਸੇ।
ਤਕਲੀਫ ਹੈ ਨਾ ਇਹਨੂੰ।
ਹਾਂ, ਸਵੇਰ ਦਾ ਹੱਥ ਲਾਉਣਾ ਹੀ ਬੰਦ ਕਰਾਤਾ, ਜਾਏ ਹੱਥ ਨਹੀਂ ਲਾਉਣ ਦਿੰਦੀ। ਜੇ ਕੱਲ੍ਹ ਨੂੰ ਵੀ ਇੱਕ ਦੋ ਟੀਕੇ ਲਾ ਕੇ ਦੇਖ ਲਓ।
ਕੱਲ੍ਹ ਨੂੰ ਖੁੱਲ ਜਾਣਾ ਜੀ ਇਹ ਐਨ।
ਹਾਂ।
ਨਹੀਂ ਫਿਰ ਇੱਕ ਦੇਸੀ ਇਲਾਜ ਹੈਗਾ, ਫਿਰ ਉਹ ਦੇਖੂਗੇ ਜੀ ਕਰਕੇ।
ਡਾਕਟਰ ਕਿ ਕਿ
ਅੱਛਾ।
ਹਾਂਜੀ, ਪਰ ਹੁਣ ਜਿਹੜੇ ਟੀਕੇ ਲੱਗੇ ਹੋਏ, ਮੈਂ ਕਿਹਾ ਚਲੋ ਉਹ ਦੇਖ ਲੈਂਦੇ ਆ।
ਹਾਂ।
ਉਹਦੇ ਨਾਲ ਵੀ ਫਿਰ ਆਏ ਆ, ਟੀਕੇ ਨਾਲ ਇਨਫੈਕਸ਼ਨ ਦੇ ਲਾਉਣੇ ਪੈਂਦੇ, ਕਿਉਂਕਿ ਉਹਦੇ ਨਾਲ ਵੀ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ ਜੀ।
ਹੂੰ
ਤਾਂ ਕਰਕੇ ਟਾਈਟ ਬਹੁਤ ਹੋਈ ਵੀ ਧਾਰ ਉਹਦੇ ਕਰਕੇ, ਮੂੰਹ ਇਹ ਮੂੰਹ ਛਿੜੀ ਉਹ ਆ ਜੀ ਅਸਲ 'ਚ।
ਚਲੋ ਵਧੀਆ ਪਤਾ ਨਹੀਂ ਮੇਰੇ ਨਾਲ
ਕਿਆ ਕਰਦੇ ਤੇ ਪਾਪਾ ਜੀ?
ਉਹ ਤਾਂ ਵੀ ਜਾਨ ਖੜ ਗਿਆ ਤਾਂ ਦੁੱਧ ਦੇਖਦੇ ਹੁੰਦੇ ਤੇ ਕੱਢ ਕੇ ਵੀ ਨਿਕਲ ਜਵੇ ਕਿਧਰੋਂ।
ਅੱਛਾ।
ਡੰਗਰਾਂ ਦਾ ਕਿਆ ਪਤਾ ਲੱਗਦਾ ਇਹਨਾਂ ਨੇ ਕਿਹੜੇ ਬੋਲਣਾ।
ਹੋਰ ਕਿਆ।
ਕਰਨ ਕਿੱਥੇ ਨੂੰ ਗਿਆ ਵਾ?
ਟਿਊਸ਼ਨ।
ਟਿਊਸ਼ਨ ਚੋਲਾਂ ਦਾ ਉਹ ਗਾਏ ਚਾਹੁੰਦਾ ਫਿਰ।
ਹਾਂ, ਉਹਨਾਂ ਨੇ ਛੱਡੀ ਵੀ ਆ ਡੇਢ ਕਿਲੋ ਤੇ ਕਿਲੋ ਪਰ ਲਿਆਇਆ ਹੌਲੀ ਹੌਲੀ ਉਹ।
ਆਹੋ ਮੈਂ
ਇਹ ਕੋਈ ਨਾ।
ਹਾਂ, ਕਮਾਈ ਹੈ ਮੁੰਡੇ ਦੀ। ਹੋਰ
ਨਾ ਰਵਿੰਦਰ ਸੁੱਕਣਾ ਹੀ ਹੋਇਆ।
ਅੱਧਾ ਘੰਟਾ ਚੋਈ ਜਾਂਦਾ ਬੇਟਾ।
ਮੈਂ ਕਿਹਾ ਜੈਸਮੀਨ ਉਹੀ ਤੇਰੇ ਵਾਲੀ ਗੱਲ ਵੀ ਰਵਿੰਦਰ ਕਹਿੰਦਾ ਪੰਜ ਸੌ ਦਊਂਗਾ ਇੱਕ ਵਾਰ ਚੋਜ ਵੀ ਆ ਕੇ, ਵੀ ਕਹਿੰਦਾ ਫਿਰ ਆਏ ਕਹੀਂ ਜੀਜੂ ਨੂੰ ਪੰਜ ਸੌ ਸਵੇਰ ਦੇ ਲਊਂਗਾ, ਪੰਜ ਸੌ ਸ਼ਾਮ ਦੇ ਲਊਂਗਾ।
ਬਸ ਬਸ ਬਸ।
ਸੁਣ ਲੈ ਇੱਧਰ, ਡਿਮਾਂਡ ਵੀ ਆਉਣ ਲੱਗ ਗਈ ਕਰਨ ਦੀ।
ਮੈਂ ਕਿਹਾ ਚੱਲ ਠੀਕ ਆ।
ਮੈਂ ਤਾਂ ਇੰਨੀ ਦੇਰ ਭੱਬਾ ਭਰ ਬੈਠ ਕੇ ਥੱਕੇ ਜਾਵਾਂ।
ਉਸ ਤਾਂ ਗਰਮੀ ਕਰਕੇ ਸੁੱਕਣ ਲੱਗ ਗਏ ਡੰਗਰ ਦੁੱਧ,
ਹੈ।
ਹਾਂਜੀ ਹਾਂ, ਗਰਮੀ ਬਹੁਤ ਹੈ ਜੀ।
ਗਰਮੀ ਆ ਨਾ।
ਫੇਰ ਵੀ ਉਹਦੇ ਚ ਉਤਸ਼ਾਹ ਤਾਂ ਹੈਗਾ, ਗੱਲ ਤਾਂ ਇਹ ਹੈ।
ਹਾਂ, ਉਹਨੂੰ ਆਪ ਨੂੰ ਤਾਂ ਬਹੁਤ ਆ, ਕਹਿੰਦਾ ਦੁੱਧ ਘਟੀ ਹੋ ਜਾਂਦਾ, ਰੋਜ਼ ਮਿਣ ਕੇ ਦੇਖੀ ਜਾਂਦਾ।
ਹਾਂ।
ਉਹਨੂੰ ਆਏ ਆ ਜੀ ਕਿਤੇ ਗਾਏ ਨਾ ਮੇਰੀ ਛੁੱਟ ਜਿਵੇਂ ਚੋਣੀ
ਹਾਂ,
ਹਾਂ।
ਵੀ ਮੇਰਾ ਹਜ਼ਾਰ ਰੁਪਈਆ ਮਰ ਜਾਣਾ।
ਨਿਆਣੇ ਵੀ ਬਿਨਾਂ ਲਾਲਚ ਤਾਂ ਨਹੀਂ ਚੱਲਦੇ। ਤਾਂ ਹੀ ਨਹੀਂ ਮੁੱਕਣਾ।
ਉਹ ਉਹ ਪਹਿਲਾਂ ਪਹਿਲਾਂ ਕੱਲੇ ਪਰ ਲਾਏ ਜੀ ਮੈਂ ਪੰਜ ਮਿੰਟ, ਫਿਰ ਸਾਰੀ ਚੋਲੀ, ਹੁਣ ਫੇਰ ਨਹੀਂ ਮੁੱਕਦਾ।
ਕਾਈ ਨਹੀਂ ਖਤਮ ਹੋ ਰਿਹਾ।
ਹੁਣ ਉਹ ਟਿਕ ਵੀ ਗਈ।
ਉਹ ਫਿਰ ਹਲਕਾ ਹੋ ਗਿਆ, ਹੁਣ ਇਹਨੂੰ ਬੈਠਣ ਦੀ ਵੀ ਮੌਜ ਹੋ ਜਾਣੀ ਮੜੀ ਜੀ।
ਹਾਂ। ਹੂੰ।
ਉਹ ਪਹਿਲਾਂ ਥਣ ਮਾ ਦੁੱਧ ਸਵੇਰ ਦਾ ਤਾਂ ਨਹੀਂ, ਤਾਂ ਕਰਕੇ ਜ਼ਿਆਦਾ ਔਖਾ ਆ।
ਹਾਂ, ਉਹਨੂੰ ਤਕਲੀਫ ਵੀ ਸੀ।
ਹੁਣ ਖਾਲੀ ਹੋ ਗਿਆ ਜੀ ਜਮੀ।
ਹਾਂ,
ਲਓ
ਚੱਲ ਕੱਲ ਨੂੰ ਤੱਕ ਫਿਰ ਹੋਰ ਵੀ ਅੰਦਰ ਫਰਕ ਪੈ ਜਾਵੇ।
ਪੈ ਜਾਣਾ ਜੀ।
ਚਲੋ ਬਸ ਕਰੋ ਹੁਣ, ਆਉਂਦਾ ਤਾਂ ਹੈ ਨਹੀਂ।
ਚਲ ਜਿਉਂਦਾ ਰਹਿ।
ਲਓ ਇਹ ਪੈ ਜਾਣਾ ਜੀ, ਹੁਣ ਸਵੇਰ ਤੱਕ ਫਰਕ ਪੈ ਜਾਣਾ ਉਹਦਾ ਜੀ।
ਹੂੰ।
ਲਓ ਜੀ, ਬਿਸਕੁਟ ਬਣ ਰਹੇ ਆ। ਇਹ ਬਾਈ ਕਹਿੰਦੇ ਵੀ
ਆਏ ਵੀ ਕਿੱਥੇ ਤੋਂ ਆ ਜਸਵੀਰ ਭਾਜੀ? ਆਏ ਵੀ ਕਿੱਥੇ ਤੋਂ ਆ?
ਨੰਗਲ ਡੈਮ।
ਨੰਗਲ ਡੈਮ ਤੋਂ।
ਨੰਗਲ ਡੈਮ ਤੋਂ। ਤੇ
ਸੋਹਣਾ ਚੱਲ ਰਿਹਾ ਕਿ ਹਲੇ ਸ਼ੁਰੂ ਹੀ ਹੋਇਆ?
ਨਹੀਂ, ਵਧੀਆ ਜੀ। ਨਾ ਚੱਲ ਪਣਾ ਕੰਮ
ਹੌਲੀ ਹੌਲੀ ਸਪੀਡ ਫੜੂ ਹਨਾ।
ਇੱਧਰਲੇ ਏਰੀਏ 'ਚ ਕੋਈ ਹੈ ਨਹੀਂ ਨਾ, ਇੱਧਰ ਚੱਲ ਪਣਾ ਵਧੀਆ।
ਨਹੀਂ, ਠੀਕ ਆ, ਚੱਲਿਆ।
ਹਾਂ,
ਹੋਰ ਬੰਦੇ ਨੇ ਕੀਤਾ, ਹੋਰ ਕਿਸੇ ਨੇ ਕੀਤਾ।
ਅੱਛਾ, ਹੋਰ ਨੇ ਕਰਿਆ ਵਾ ਜੀ ਇਹ। ਠੀਕ ਆ, ਠੀਕ ਠੀਕ ਆ ਠੀਕ ਆ ਠੀਕ ਆ।
ਤੁਸੀਂ ਕੰਮ ਕਰਦੇ ਹੋ, ਠੀਕ ਆ।
ਤੇ ਬਾਈ ਕਹਿੰਦੇ ਵੀ ਜਿਹੜੇ ਸਾਡੇ ਬਣੇ ਵੇ ਆ ਭਾਈ, ਉਹ ਇੱਕ ਸੌ ਤੀਹ ਰੁਪਈਏ ਕਿੱਲੋ ਆ, ਤੇ ਜੇ ਬਣਵਾਉਣੇ ਆ ਉਹ ਪਝੱਤਰ ਰੁਪਈਏ ਕਿੱਲੋ, ਕਿੱਲੋ ਆਟੇ ਦੇ ਪਝੱਤਰ ਰੁਪਈਏ।
ਕੰਮ 'ਚ ਬੰਦਾ ਜਰਾ ਦਿਮਾਗ ਦਮੂਗ ਵਧੀਆ ਬਹੁਤ ਹੁੰਦਾ।
ਹੂੰ ਹੂੰ।
ਹਾਂਜੀ ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਹੁਣ ਫਿਲਹਾਲ ਲੈ ਕੇ ਜਾਂਦੇ ਆ ਜੀ ਘਰ ਨੂੰ, ਅੱਧਾ ਕੁ ਕਿੱਲੋ ਕਿੱਲੋ ਕੁ ਲਈ ਜਾਂਦੇ ਆ ਘਰ ਨੂੰ, ਤੇ ਘਰਦਿਆਂ ਨੂੰ ਭਾਈ ਚੈੱਕ ਕਰਾਈਏ, ਫਿਰ ਦੇਖਦੇ ਆ ਵੀ ਆਪਣੇ ਬਣਵਾਈਏ ਕਿ ਇਹਨਾਂ ਤੋਂ ਹੀ ਲੈ ਜਾਈਏ। ਕਿੰਨੇ ਲੈਣੇ ਆ ਹੁਣ ਬਿਸਕੁਟ ਘਰ ਜੋਗੇ, ਕਿੰਨੇ ਲੈ ਗਏ?
ਗਿਆਰਾਂ ਕਿਲੋ ਦਾ ਦੱਸੋ ਵੀਰੇ, ਕਿਆ ਕਿਆ ਲੈ ਕੇ ਆਈਏ ਅਸੀਂ?
ਦੱਸਿਆ ਤਾਂ ਖੜਦਾ ਮੈਂ ਛੇ ਕਿਲੋ ਆਟਾ ਲਿਆ,
ਛੇ ਕਿਲੋ ਆਟਾ ਮੰਗਦੇ ਆ।
ਛੇ ਕਿਲੋ ਆਟਾ,
ਚਾਰ ਕਿਲੋ ਚੀਨੀ, ਤਿੰਨ ਘੀ।
ਠੀਕ ਆ ਜੀ। ਤਿੰਨ ਕਿਲੋ ਘੀ,
ਕੀ ਕਿਹੜਾ ਯੂਜ਼ ਕਰਦੇ ਆ?
ਠੀਕ।
ਗਗਨ ਦਾ ਲੈ ਆਇਓ, ਜਿਹੜਾ ਮਰਜ਼ੀ ਲੈ ਆਇਓ, ਦੇਸੀ ਜਾਂ
ਦੇਸੀ ਲੈਣਾ ਦੇਸੀ ਲੈ ਆਈਏ।
ਬਰਫ ਲਿਆਇਓ ਨਾਲ ਦੇਸੀ ਦਾ। ਨਹੀਂ, ਦੇਸੀ ਰਹਿਣ ਦੇ ਤੁਸੀਂ ਇਸ ਟਾਈਮ ਤੇ।
ਅੱਛਾ
ਨਹੀਂ, ਹੁਣ ਨਹੀਂ, ਕੱਲ ਤੱਕ ਬਣਾਉਣੇ। ਨਹੀਂ, ਗਰਮੀ ਗੁਰਮੀ ਨਹੀਂ ਤੇ ਬਰਫ ਰਹਿਣ ਦੇ, ਗਗਨ ਦਾ ਲਿਆਇਓ ਫਿਰ।
ਆ ਬਰਫ ਤੇ ਅੰਦਰ ਤੇ ਦੇ ਦੀ ਚੱਲ।
ਅੱਛਾ, ਦੇ ਗਰਮੀ ਕਰਕੇ ਨਹੀਂ ਮਤਲਬ ਦੇਸੀ ਪਾਉਣਾ ਹਨਾ,
ਹਾਂ, ਉਹੀ ਆ, ਬ- ਪਾਏ ਬਣਾਏ ਤੇ ਦੇਸੀ।
ਫਿਰ ਜੰਮ ਜਾਂਦੇ ਆ ਨਾ ਇਹ।
ਜੰਮਦਾ ਨਹੀਂ, ਢਲ ਜਾਂਦਾ ਹੈ।
ਜੰਮਦੇ ਨਹੀਂ।
ਓਕੇ।
ਹਾਂ
ਦਸ ਕਿਲੋ ਆਟਾ ਕੱਢਿਆ ਤਾ।
ਚੀਨੀ ਵੀ ਬਰੀਕ ਮੰਗਦੇ ਆ ਜੀ।
ਹੂੰ, ਆਹੋ, ਉਹ ਤਾਂ ਫਿਰ ਜਿਹੜੀ ਚੀਜ਼।
ਫੇਰ ਉੱਪਰ ਦੇਖਦੀ ਰਹਿੰਦੀ ਨਾ।
ਆ ਬਹੁਤ ਸਵਾਦ ਬਿਸਕੁਟ ਆ, ਮੈਂ ਖਾ ਕੇ ਦੇਖਿਆ।
ਹੂੰ, ਨਹੀਂ ਬਿਸਕੁਟ ਤਾਂ ਦਿਖਦੇ ਹੀ ਆ ਵਧੀਆ ਹੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਪਾਈਆ ਪਾਈਆ ਦੇ ਕੇ ਸਾਰ ਦੂੰਗੀ ਵੀ ਬਸ ਪਾਈਆ ਪਾਈਆ ਲੈ ਲਓ ਬਸ, ਮੁੜ ਕੇ ਹੋਰ
ਹਾਂ
ਮੈਂ ਜਾੜੇ ਕਿੰਨੀ ਹੋਵੇ ਤੁਹਾਡੀ?
ਮੰਗਿਓ ਨਾ। ਹਾਂ, ਇੱਕ ਇੱਕ ਵੰਡ ਲਿਓ ਸਾਰੇ ਜਾਣੇ, ਗਿਣਵੇਂ ਗਿਣਵੇਂ ਦੇ ਦੂੰਗੀ, ਜਿੰਨੇ ਜਾਣੇ ਓਨੇ ਬਿਸਕੁਟ, ਹੈਨਾ।
ਹਾਂ ਹਾਂ, ਇਹ ਵੀ ਗੱਲ ਠੀਕ ਆ।
ਹਾਂ, ਹੋਰ ਫਿਰ ਤਾਂ ਸਰ ਜਾਣਾ ਹੀ ਕਿਲੋ ਦੇਗੀ
ਹਾਂਜੀ, ਇੱਧਰ ਮਿਲੋ ਜੀ ਅਗਮ ਨੂੰ।
ਮੈਂ।
ਆ
ਤੂੰ ਵੀ ਬੁਲਾ ਸਤਿ ਸ੍ਰੀ ਅਕਾਲ, ਤੂੰ ਵੀ ਬੁਲਾ ਪੁੱਤ।
ਲਓ ਜੀ,
ਉਧਰ ਉਹ ਕਹਿੰਦਾ ਮੈਂ ਹੀ ਲੈ ਲਵਾਂ।
ਆ ਦੇਖੀਏ ਤੇਰੇ ਲੈ ਲੈ, ਤੂੰ ਵੀ ਬੁਲਾ ਸਤਿ ਸ੍ਰੀ ਅਕਾਲ ਚੂਚੇ ਜੇ।
ਉਹ ਲੱਡੂ ਚੀਜੀ ਖਾਣੀ ਆ?
ਇਹ ਤਾਂ ਪੈਨ
ਆ ਸੁਣ ਲਈ ਪੁੱਤ ਤੇਰੀ ਸਤਿ ਸ੍ਰੀ ਅਕਾਲ ਸੁਣ ਲਈ। ਤੇ ਇਹ ਮੰਮੀ ਗੱਲ ਆਏ ਆ, ਬਿਸਕੁਟ ਭਾਈ ਜਿਹੜੇ, ਚੱਲ ਚੁੱਪ ਪੁੱਤ ਨੂਰ, ਇਹ ਉਹ ਕਹਿੰਦੇ ਵੀ ਜਿਹੜੇ ਤਾਂ ਹੈਗੇ ਸਾਡੇ ਬਣਾਏ ਵੇ ਬਿਸਕੁਟ, ਉਹ ਤਾਂ ਹੈਗੇ ਇੱਕ ਸੌ ਤੀਹ ਰੁਪਏ ਕਿੱਲੋ, ਇਹ ਉਹਨਾਂ ਦੇ ਬਣਾਏ ਵੇ ਆ।
ਡੱਡੂ ਜਾ। ਹਾਂ ਹੂੰ ਅੱਛਾ ਅੱਛਾ,
ਕਹਿੰਦੇ ਵੀ ਜਿਹੜੇ ਤੁਸੀਂ ਆਪ ਬਣਾਉਣੇ ਆ, ਜੇ ਤੁਸੀਂ ਕਹਿੰਦੇ ਵੀ ਅਸੀਂ ਸਮਾਨ ਲਿਆਈਏ, ਕਹਿੰਦੇ ਵੀ ਉਹ ਪੈਣੇ ਆ ਤੁਹਾਨੂੰ ਇੱਕ ਨਾ ਪਝੱਤਰ ਰੁਪਏ ਕਿੱਲੋ।
ਪਝੱਤਰ ਰੁਪਏ ਕਿਲੋ। ਸਫਾਈ ਨਾਲ ਬਣਾਉਂਦੇ ਦੇਖਿਆ।
ਬਿਸਕੁਟ ਬੜੇ ਜ਼ਿਆਦਾ ਲਿਆਂਦੇ ਤੁਸੀਂ।
ਉਹ ਇਹ ਇਹ
ਪਝੱਤਰ ਰੁਪਏ ਕਿਲੋ।
ਬਸ ਬਸ ਮੰਮੀ, ਮੈਂ ਖਾ ਲਿਆ।
ਤਾਂ ਫਿਰ ਮੈਂ ਕਿਹਾ ਵੀ ਇਹਦੇ ਗੱਲ ਸਾਰ ਲਿਓ ਹੁਣ, ਭੈਣਾਂ ਭੂਣਾਂ ਨੂੰ ਇਹਦੇ ਚੋਂ ਹੀ ਦੇ ਦਿਓ, ਠੀਕ ਆ।
ਜੇ ਅਸੀਂ ਸਾਰੇ ਇੱਕ ਇੱਕ ਲੈਣ ਲੱਗ ਪਏ ਤਾਂ ਉਰੇ ਹੀ ਮੁੱਕ ਜਾਣੇ।
ਆਹੋ ਹਾਂ, ਉਰੀ ਮੁੱਕ ਜਾਣੇ, ਉਹੀ ਕਹਿੰਦੀ ਗਿਣ ਮੈਂ ਮੈਂ ਕਿਹੜਾ ਬਚੂਗੇ।
ਲੈ ਨਹੀਂ, ਇੰਨੇ ਵੀ ਨਹੀਂ ਘੱਟ ਹੈਗੇ, ਕਿੱਲੋ ਬਿਸਕੁਟ ਆ।
ਮੇਰੀ ਗੱਲ ਸੁਣ,
ਕਿੱਲੋ ਕਿਆ ਹੁੰਦੇ ਆ?
ਹਾਂ
ਮੀਤਰਾਂ ਦੇ ਕਿੰਨੇ ਆ? ਚਾਰ ਜਣੇ ਹੈ,
ਅੱਛਾ,
ਹਾਂ
ਚਾਰ ਬਿਸਕੁਟ
ਇਹ ਦੀਦੀ,
ਹਾਂ
ਰੱਜੀ ਰਾਂ ਦੇ ਹੈਗੇ ਆ। ਮੈਂ ਤੂੰ ਹੀ ਕਹਿ ਦੇਗਾ ਸਾਰ ਲਿਓ, ਮੈਂ ਤਾਂ ਹੀ ਗਿਣ ਕੇ ਦੇਣੇ ਆ।
ਹਾਂ
ਇਹ ਮੰਮੀ ਕਿਹੜੇ ਲਾਗ ਪਾਸ ਵੰਡਣੇ ਆ?
ਠੀਕ ਆ।
ਨਹੀਂ ਫਿਰ ਉਹ ਵਿੱਚੇ ਹੋ ਜਾਣੇ ਸਾਰੇ,
ਉਹ ਮੰਮੀ ਮਖੌਲ ਕਰਦੀ ਆ, ਜਿਹੋ ਜਿਹਾ ਅਸੀਂ ਮਖੌਲ ਕਰਿਆ।
ਵਿੱਚੇ ਹੋ
ਇੰਨਾ ਕੁ ਤੁਸੀਂ ਲੈ ਲਓ।
ਲੈ, ਮੈਂ ਤਾਂ ਖਾਇਆ ਉੱਥੇ ਇੱਕ।
ਕਹਿ ਦੇਣਾ ਅੰਦਰ ਤਾਂ ਵੰਡਦੀ ਸਾਰੇ ਘਰਾਂ।
ਅੱਛਾ, ਕੀ ਕਰਨਾ ਹੁਣ?
ਨੂਰੂ।
ਰੱਜੀ ਨਾਲ ਦੇ ਗਏ ਛੇ ਜਾਣੇ, ਛੇ ਉਹਨਾਂ ਦੇ ਹੋ ਗਏ।
ਹਾਂ ਹਾਂ,
ਨਿੱਕਾ ਦੀਦੀ ਹੁਣੀ ਤਿੰਨ ਹੀ ਜਾਣੇ ਆ, ਚੱਲ ਉਹਨਾਂ ਨੂੰ ਪੰਜ ਕਰ ਦੂੰਗੇ।
ਹਾਂ, ਤਿੰਨ ਜਾਣੇ ਤਿੰਨ
ਉਹਨਾਂ ਨੂੰ ਪੰਜ ਦੇ ਦਿਓ।
ਹੋਰ ਇੱਕ ਨਹੀਂ ਸਰਜਣਾ ਫਿਰ ਬਸ, ਉਹ ਲੋੜ ਲੋੜ ਹੀ ਨਹੀਂ ਤੈਨੂੰ ਖਰਚਾ ਕਰਨ ਦੀ।
ਹੋਰ ਦੱਸੋ।
ਹਾਂ, ਇਹ ਵੀ ਗੱਲ ਠੀਕ ਆ। ਹੈ ਬੂਆ, ਸਵਾਦ ਆ ਬਿਸਕੁਟ?
ਹਾਂ, ਸਵਾਦ।
ਸਵਾਦ ਆ ਵੈਸੇ ਤਾਂ ਹਨਾ।
ਆਹ ਦੇਖੀ ਇੱਧਰ, ਆਹ ਦੇਖੀ ਇੱਧਰ,
ਹੂੰ,
ਹੈ ਮੇਰੇ ਪੁੱਤ।
ਆਹ ਤੇ ਬੋੜੂ ਦਾ ਦੇਖੀ ਦਾ
ਉਹ ਦੇਖ ਲੈ ਖਾਂਦਾ ਏ ਮਾਈ। ਮੰਮੀ, ਹੁਣ ਇਹਨੂੰ ਜੇ ਆਪਾਂ ਖਿਲਾਈਏ ਕੋਈ ਚੀਜ਼, ਖਿਲਾ ਸਕਦੇ ਆ?
ਖੜਾ ਸਕਦੇ। ਹੁਣ ਛੇਵਾਂ ਮਹੀਨਾ ਸੱਤਵਾਂ ਲੱਗ ਜਾਣਾ ਇਹਨੂੰ।
ਸੱਤਵਾਂ ਮਹੀਨਾ ਲੱਗ ਜਾਣਾ
ਹੌਲੀ ਹੌਲੀ ਖਾਊਗਾ ਇਹ।
ਕੇਲੇ ਕੁੱਲੇ ਇਹੋ ਜਿਹੀ ਚੀਜ਼ ਦਾ ਇਹ ਕਰ
ਕੇਲੇ, ਜਿਹੜੀ ਨਰਮ ਚੀਜ਼ਾਂ ਉਹ ਖਾ ਸਕਦਾ ਹਲੇ।
ਆ, ਨਰਮ ਜੀਆਂ ਚੀਜ਼ਾਂ, ਜਿੱਦਾਂ ਕੇਲੇ ਹੋ ਕੇਲਾ ਹੋ ਗਿਆ ਜਾਂ ਕੁਛ
ਰੋਟੀ ਵੀ ਪੀਸ ਕੇ ਖਿਲਾ ਸਕਦੇ ਇਹਨੂੰ, ਜੇ ਖਾਣ ਪੀਸ ਕੇ।
ਰੋਟੀ ਵੀ ਭੋਰ ਕੇ ਜਮੀ ਜਮੀ ਰੋਟੀ ਹੈ ਜੇ ਜਮ ਉਹ ਨਿੱਗ
ਭੋਰ ਕੇ ਜਮਾ ਹੀ ਐ ਨਾ ਹਨਾ।
ਖਿਚੜੀ ਖਵਾ ਹੋਣੀ, ਖਿਚੜੀ ਵਗੈਰਾ, ਦਲੀਆ ਵਗੈਰਾ, ਰੋਟੀ ਨਹੀਂ ਖਿਲਾ ਸਕਦੇ।
ਆਹੋ, ਰੋਟੀ ਨਹੀਂ, ਚੱਲ ਹਲਕੀ ਚੀਜ਼ ਮੰਮੀ,
ਰੋਟੀ ਦਾ ਜ਼ਖਮੀ ਨਾ ਰੋਟੀ ਉਹ ਰਹਿਣੀ ਵਿੱਚੇ, ਉਹ ਜਮਾ ਨੀ ਨਾ ਭੁੱਲਣੀ।
ਹਾਂ, ਇਹ ਵੀ ਗੱਲ ਚੱਬ ਨਹੀਂ ਹੋਣੀ, ਫਿਰ ਵੀ ਥੋੜੇ ਜਿਹੇ ਤਾਂ ਪੀਸ ਰਹੇ ਜਾਣੇ।
ਹਾਂ ਹੂੰ,
ਹਲਕੀ ਜੀ ਚੀਜ਼ ਖਿਲਾ ਸਕਦੇ ਮਤਲਬ।
ਸਾਲ ਕੇ ਬਾਅਦ ਰੋਟੀ ਖਾਊਗਾ ਇਹ।
ਆਹ ਤਾਂ ਵਧੀਆ ਵੇ ਹੁਣ ਬਿਸਕੁਟ।
ਹਾਂ,
ਨਹੀਂ, ਮੈਂ ਚੂਰਕਾ ਖਾ ਗੱਲ ਚ ਫਸ।
ਇਹ ਦੂਣੇ ਆ ਹੈਂ, ਆਪਣੇ ਬਣਾਏ ਵੇ ਨੇ ਤਾਂ।
ਇਹ ਇਹ ਉਹਨਾਂ ਨੇ ਵੇਚਣੇ ਨੂੰ ਬਣਾਏ ਵੇ ਆ।
ਹੂੰ
ਇਹ ਉਹ ਕਹਿੰਦੇ ਵੀ ਜਿਹੜੇ ਜੇ ਤੁਸੀਂ ਆਪਣੇ ਬਣਾਉਣੇ ਆ ਮਤਲਬ, ਤਾਂ ਸਮਾਨ ਤੁਸੀਂ ਆਪਣਾ ਲਿਆਇਓ। ਇਹ ਜਿਹੜੇ ਮਤਲਬ ਇਹਨਾਂ ਨੇ ਪਝੱਤਰ ਰੁਪਏ ਕਿੱਲੋ ਵਿੱਚ ਭਾਈ ਕਹਿੰਦਾ ਵੀ ਤੁਸੀਂ ਚਾਹੇ ਤਾਂ, ਉਹ ਕਹਿੰਦਾ ਵੀ ਦੇਸੀ ਘੀ ਨਾਲੋਂ ਗਗਨ ਘੀ ਲਿਆਇਓ।
ਵੀ ਉਹ ਫਾਇਦੇ ਚ ਆ ਗਈ।
ਹੂੰ
ਉਹ ਕਹਿੰਦਾ ਵੀ ਹਾਂ, ਉਹ ਪਤਾ ਨਹੀਂ ਕਿਆ ਕਹਿੰਦਾ ਤਾਂ ਉਹ ਕਿਆ ਹੋ ਜਾਂਦਾ ਏ
ਉਹ ਕਹਿੰਦਾ ਪਤਾ ਨਹੀਂ, ਕਹਿੰਦਾ ਆਹ ਦੇਖ ਲੈ ਬਣਦੇ ਨਹੀਂ ਹੈਗੇ, ਕਹਿੰਦਾ ਸਵਾਦ ਕੇ ਆਈ ਕਹਿੰਦਾ ਸੀ, ਦਿਖਾਇਆ
ਉਹ ਕੁਛ। ਹਾਂ, ਹੈਗਾ
ਦੇਸੀ ਘੀ ਚ।
ਉਹਨੇ। ਹਾਂ, ਦੇਸੀ ਘੀ ਚ।
ਹੈਗਾ ਕੋਈ ਉਹਦਾ ਚੱਕਰ ਜਿਹਾ ਮੰਮੀ ਦੇਸੀ ਘੀ ਦਾ।
ਹੂੰ
ਨਹੀਂ ਫਿਰ ਮੈਂ ਕਹਿੰਦਾ ਐਂ ਕਰੇ, ਅੱਧਾ ਅੱਧਾ ਪਵਾ ਲਵੇ।
ਨਹੀਂ, ਆਹੋ ਐਂ ਕਰ ਲਵੇ,
ਹਾਂ, ਅੱਧਾ ਦੇਸੀ ਪਵਾ ਲਵੇ, ਅੱਧਾ ਦੂਆ ਹਨਾ।
ਆਹੋ ਐਂ ਕਰ ਲਵੇ, ਦੇਖ ਲਵੇ, ਚੱਲ ਦੇਖ ਲੈਂਦੇ।
ਦੁੱਧ ਮੰਗਿਆ ਉਹਨਾਂ ਨੇ, ਬਰੀਕ ਚੀਨੀ ਮੰਗੀ ਮੰਮੀ ਨਾਲੇ।
ਚੀਨੀ ਉਹ ਕਹਿੰਦੇ ਵੀ ਬਰੀਕ ਚਾਹੀਦੀ ਜਮਾਂ ਹੀ।
ਬਰੀਕ ਲੈ ਕੇ ਆਇਓ ਕਹਿੰਦਾ।
ਆਹੋ, ਆਮ ਚੀਨੀ ਵਰਗੀ ਚੀਨੀ
ਹਾਂ, ਨਹੀਂ ਨਹੀਂ, ਆਮ ਚੀਨੀ, ਆਮ ਚੀਨੀ ਕਈ ਵਾਰ ਆਹੋ ਬੂਰਾ ਹੋਵੇ ਤਾਂ ਤਾਂ ਮੈਨੂੰ ਲੱਗਦਾ ਸਭ ਤੇ ਵਧੀਆ।
ਉਹ ਤਾਂ ਕੋਈ ਨਹੀਂ, ਮੈਂ ਪੂਰਾ ਬਣਾ ਦੂੰਗੀ, ਮੈਂ ਬਣਾ ਦੂੰਗੀ। ਪੰਜਾਹ ਰੁਪਏ ਕਿਲੋ, ਕਿਲੋ ਦੇ ਪੰਜਾਹ
ਲੈ ਲਓ।
ਨਹੀਂ ਨਹੀਂ, ਉਹ ਕਹਿੰਦਾ ਵੀ ਚੀਨੀ ਉਹ ਚਾਹੀਦੀ।
ਰੁਪਏ।
ਤੇ ਉਹ ਕਹਿੰਦਾ ਵੀ ਭਾਈ ਬਰੀਕ ਚੀਨੀ ਲਿਆਇਓ ਤੇ ਦੁੱਧ ਹੋ ਗਿਆ, ਘੀ ਹੋ ਗਿਆ, ਹੋਰ ਕਿਆ ਕਹਿੰਦਾ ਤਾਂ ਬਸ ਹਨਾ ਆਟਾ।
ਕਿੰਨੀ ਕਿਲੋ ਦੇ ਹਿਸਾਬ ਨਾਲ ਕਿੰਨਾ ਘੀ, ਕਿੰਨੀ ਚੀਨੀ?
ਆਟਾ ਗਿਆਰਾਂ ਕਿਲੋ ਕਿਹਾ ਤਾਂ ਤੈਂ।
ਹੂੰ, ਗਿਆਰਾਂ ਕਿਲੋ ਬਿਸਕੁਟ ਬਣਾਉਣੇ ਵੀ ਅਸੀਂ।
ਹੂੰ
ਇਹ ਕਹਿੰਦੇ ਵੀ ਗਿਆਰਾਂ ਕਿਲੋ ਬਣਾਉਣੇ ਜੈਸਮੀਨ ਕਹਿੰਦੀ।
ਹਾਂ ਕਿ
ਉਹ ਕਹਿੰਦੇ ਵੀ ਤਿੰਨ ਕਿਲੋ।
ਦੁੱਧ ਕਿਹਾ ਪਹਿਲਾਂ ਤਾਂ।
ਚੱਲ ਆ ਵੀਡੀਓ 'ਚ ਸੁਣ ਲੂੰਗੇ ਕਿਆ ਕਿਆ ਕਿਹਾ ਉਹਨੇ,
ਸੁਣ ਲੂੰਗੇ, ਇਹਦੇ ਵਿੱਚ ਕਿਹਾ ਵਾ ਉਹਨੇ ਸਾਰਾ ਕੁਝ ਆਪ
ਅੱਛਾ,
ਅਸੀਂ ਭੁੱਲ ਗਏ ਹੁਣ।
ਬੋਲ ਕੇ ਦੱਸਿਆ ਵਾ।
ਠੀਕ।
ਉਹ ਕਹਿੰਦਾ ਕਹਿੰਦਾ ਆ ਜਿਓ, ਕਹਿੰਦਾ ਵੇਲ ਰਹਿੰਦਾ ਉਹ ਵਧੀਆ ਢੰਗ ਨਾਲ ਬਣ ਜੂਗੇ ਤੁਹਾਡੇ ਕੋਲ ਬੈਠ ਕੇ
ਅੱਛਾ,
ਹੂੰ, ਤੇ ਫਿਰ ਦੇਖਦੇ ਆ ਹੁਣ ਉੱਦਾਂ ਬਣਾਏ ਵੇ ਤਾਂ ਵਧੀਆ ਹਨਾ।
ਬਣਵਾ ਲਿਓ।
ਹਾਂ, ਬਿਸਕੁਟ ਤਾਂ ਠੀਕ ਹੈ।
ਹਾਂ,
ਹੂੰ
ਬਾਕੀ ਚਲੋ ਦੇਖਦੇ ਆ ਫਿਰ ਹੁਣ ਕੱਲ ਨੂੰ, ਕੱਲ ਨੂੰ ਬਣਵਾ ਲੈਂਦੇ ਮੰਮੀ ਹਨਾ।
ਤੇਰਾ ਨਾਨੂ ਵੀ ਲਿਆਇਆ ਤਾਂ ਇੱਕ ਦਿਨ। ਆ ਕਹਿੰਦੀ ਮੇਰਾ ਨਾਨੂ ਵੀ ਲਿਆਇਆ ਤਾਂ ਇੱਕ ਦਿਨ।
ਹਾਂ,
ਸੰਧਾਰਾ।
ਸੰਧਾਰਾ
ਅੱਛਾ।
ਸੰਧਾਰਾ ਆਇਆ ਥੋੜਾ ਜਿਹਾ।
ਤੇ ਕੱਲ ਨੂੰ ਬਣਵਾ ਲੈਂਦੇ ਮੰਮੀ ਫਿਰ ਹਨਾ।
ਠੀਕ ਹੈ ਵੀ ਕੱਲ ਨੂੰ ਬਣਾ ਲਓ ਫਿਰ।
ਹੂੰ,
ਅਸੀਂ ਥੋੜੀ ਜਿਹੀ ਚੀਨੀ ਥੋੜੀ ਜਿਹੀ ਥੋੜੀ ਵੱਧ ਪਾਉਣੀ ਹੈ,
ਅੱਛਾ, ਇਹਦੇ ਨਾਲੋਂ
ਫਿਰ ਤੇਰੀ ਚਟਨੀ ਚੱਕ ਕੇ ਹੁਣ ਘੁੰਮਦੀ
ਥੋੜੀ ਥੋੜੀ ਐਵੇਂ ਹੋਵੇ ਬਸ।
ਠੀਕ।
ਮੇਚ ਆ ਗਈਆਂ ਨੇ ਉਹਦਾ। ਪਹਿਲਾਂ ਬੜੀਆਂ ਬੜੀਆਂ, ਕਦੇ ਮੇਰੀਆਂ ਕਦੇ ਤੇਰੀਆਂ।
ਹਾਂ, ਕਿਲੋ ਵੀ, ਹਾਂ, ਕਿਲੋ ਵਿੱਚ ਪਾਈਆ ਕੁ ਚੀਨੀ ਫਾਲਤੂ,
ਹੂੰ, ਅੱਛਾ, ਚੱਲ
ਆਹੋ, ਇੱਕ ਕਰ
ਕਿਲੋ ਵਿੱਚ ਪਾਈਆ ਕੁ ਚੀਨੀ ਫਾਲਤੂ।
ਉਹ ਤਾਂ ਆਪਣੇ ਹਿਸਾਬ ਗੱਲ ਬਣਵਾ ਹੋ ਜਾਣੇ ਹਨਾ।
ਭਾਈ ਉਹਨੂੰ ਦੇ ਦੇ।
ਚਲੋ ਠੀਕ ਆ ਜੀ, ਫਿਰ ਮਿਲਦੇ ਸਾਨੂੰ ਕਿਸੇ ਅਗਲੇ ਬਲੌਗ 'ਚ। ਹੁਣ ਮੈਂ ਵੀ ਭਾਈ ਡੰਗਰ ਚਵਾ ਲਵਾਂ।
ਦੇਖੀ ਲੈ, ਦੇਖੀ ਲੈ।
ਉਹ ਲੈ ਕਿੱਕਣਾ ਖਾਂਦਾ ਦੇਖ।
ਉਹ ਅਸਲ ਵਿੱਚ ਇਹ ਰੋਂਦਾ ਹੀ ਤਾਂ ਐ ਵੀ ਮੈਨੂੰ ਖਿਲਾਓ।
ਹੂੰ ਦੇਖੀ ਹੁਣ
ਹੂੰ।
ਉਹਨੂੰ ਆਇਆ ਨਾ
ਦੇਖ।
ਥੋੜਾ ਜਿਹਾ ਭੋਰ ਕੇ ਪਾ ਦੇ ਮੰਮੀ ਉਹਦੇ, ਜਦੇ ਲੱਗ ਜਾਂਦਾ ਲੈ।
ਹੁਣ ਵੀ ਸਾਰੇ ਖਾਂਦੇ ਆ।
ਦੇਖ ਕਿਵੇਂ ਚੱਟਦਾ।
ਹੋਰ ਲੈ ਲੈ ਲੈ,
ਚੱਲ ਠੀਕ ਆ, ਉਧਰ ਭੀੜ ਵੀ ਜ਼ਿਆਦਾ, ਇੱਥੇ ਵਿਹਲ ਹੈ।
ਇੱਥੇ ਵੇਲ ਆ, ਹੋਰ ਕਿਆ।
ਹੂੰ।
ਹੂੰ ਤੇ
ਫਿਰ ਬਣਾ ਦੂੰਗਾ ਆਪੇ ਹੋ।
ਆਪੇ ਬਣਾਉਣੇ ਉਹਨਾਂ ਨੇ।
ਨਹੀਂ, ਬੈਠਣਾ ਤਾਂ ਨਹੀਂ ਪੈਣਾ।
ਨਹੀਂ ਨਹੀਂ ਨਹੀਂ, ਬੈਠਣ ਦੀ ਕੋਈ ਲੋੜ ਨਹੀਂ, ਚੀ ਸਮਾਨ ਦੇ ਕੇ ਆ ਜਾਵੇ ਚਾਹੇ ਉਹਨਾਂ ਨੂੰ।
ਚੱਕ ਲਿਆਓ ਬਸ ਹਨਾ। ਅੱਛਾ।
ਹਾਂ, ਉਹ ਬੰਦੇ ਕਿਉਂਕਿ ਗੱਲ ਆਏ ਉਹ ਠੱਗੀ ਨਹੀਂ ਕਰਨੇ ਵਾਲੇ, ਕਿਉਂਕਿ ਨਵੇਂ ਬੰਦੇ ਆ, ਉਹਨਾਂ ਨੇ ਆਪਣੀ ਕੁਆਲਿਟੀ ਦੇਣੀ ਐ ਵਧੀਆ ਬਣਾ ਕੇ।
ਹੂੰ।
ਨਹੀਂ, ਹਜੇ ਤਾਂ ਉਹਨਾਂ ਨੇ ਆਪਣੀ ਦੁਕਾਨਦਾਰੀ ਬਣਾਉਣੀ ਇੱਕ ਬਾਕੀ ਸੋਚਣ ਦੀ ਗੱਲ ਆ।
ਗਾਹਕ, ਹਾਂ ਗਾਹਕ ਜੋੜਨੇ ਆ, ਚੱਕਰ ਆ।
ਹੂੰ।
ਚਲੋ ਕੱਲ੍ਹ ਨੂੰ ਬਣਾ ਲੈਂਦੇ ਫੇਰ ਹਨਾ।
ਸਵਾਦ ਆ
ਹੋਰ।
ਹੂੰ
ਚਾਹੇ ਪਾਪਾ ਜੀ ਕੋਲ ਭੇਜ ਦਿਓ, ਚਾਹੇ ਤੁਸੀਂ ਚੱਲ ਜਾਓ, ਜਿੱਦਾਂ ਕਰਨਾ ਹੋਇਆ।
ਹਾਂ ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਹੂੰ।
ਤੇ ਇੱਧਰ ਭਾਈ ਚੱਲ ਰਿਹਾ ਚੁਆਈ ਦਾ ਕੰਮ, ਆਪਾਂ ਵੀ ਹੁਣ ਸਿਵਲ ਵਰਦੀ 'ਚ ਹੋਈਏ ਤੇ ਚੋਈਏ ਫਿਰ ਮੱਝਾਂ। ਉਹ ਬਾਈ ਉਹ ਤੱਕ ਪਹੁੰਚ ਗਿਆ ਚੋਂਦਾ ਚੋਂਦਾ।
ਖਾ ਲਾ ਪੁੱਤ, ਖਾ ਲਾ।
ਤੇ ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।